ਅੱਜ ਬੁੜਲਾਡਾ ਕਸਬੇ ਦੇ ਵਿੱਚ ਮੈਂ ਆਇਆ ਔਰ ਅਚਾਨਕ ਪ੍ਰੋਗਰਾਮ ਬਣਿਆ ਕੋਈ ਮੈਂ ਛਾਪਾ ਮਾਰ ਨਹੀਂ ਆਇਆ ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ ਸਰਕਾਰਾਂ ਕਮੀयां ਪੁੱਛਦੀਆਂ ਹੁੰਦੀ ਪਹਿਲਾਂ ਮੈਂ ਆਈਟੀਆਈ ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ ਤਾਂ ਜਦੋਂ ਮੈਂ आईटीआईਲੇ ਪਾਸੇ ਜਾਣਾ ਵਾਸਤੇ ਗਿਆ ਤਾਂ ਮੈਨੂੰ ਬੜਾ ਦੁੱਖ ਹੋਇਆ ਤੇ ਬਲਾਡੇ ਦੀ आईटीआई ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ ਜਮੀ ਖੰਡਰ ਬਣੀ ਪਈ ਸੋ ADC ਡਿਵੈਲਪਮੈਂਟ ਨੂੰ ਮੈਂ ਕਿਹਾ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ ਕੀ ਹੋਰ ਕੰਪਿਊਟਰ ਮਸ਼ੀਨਾਂ ਖਰਾਦ ਕੁਝ ਵੀ ਚਾਹੀਦਾ ਆਈਟੀਆਈ ਤੱਕ ਟੁਕ 600 600 ਸਟੂਡੈਂਟ ਆ ਉੱਤੇ ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਕਹਾਂ ਜਾ ਕੇ ਬਾਹਰ ਜਾ ਕੇ ਕੀ ਕਰਨਗੇ ਉਹ ਆਈਟੀਆਈ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀਆਈ ਚ ਆ ਗਿਆ ਉਹ ਐਕਸਪਰਟ ਬਣ ਕੇ ਨਿਕਲਦਾ ਚਾਹੇ ਰੇਡੀਓ ਦਾ ਚਾਹੇ ਮੋਬਾਈਲ ਦਾ ਚਾਹੇ ਖਰਾਦ ਦਾ ਚਾਹੇ ਟਰੈਕਟਰ ਦਾ ਚਾਹੇ ਬੱਸ ਦਾ ਹਨਾ ਸੋ ਮੈਂ ਇਮੀਡੀਏਟਲੀ ਆਰਡਰ ਕੀਤੀ ਹੈ ਏਡੀਸੀ ਡਿਵੈਲਪਮੈਂਟ ਮਾਨਸਾ ਨੂੰ ਇਹ ਖੜੇ ਨੇ ਇੱਕ ਹਫਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ ਕੀ ਕੀ ਹੋਰ ਫੈਸਿਲਟੀਆਂ ਚਾਹੀਦੀਆਂ ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ ਫਿਰ ਮੈਂ ਹਸਪੀਟਲ ਚਾਇਆ ਐਸਸੀ ਹਸਪੀਟਲ ਦਾ ਮੈਂ ਤੁ ਘਾਟਨ ਕਰਕੇ ਗਿਆ ਸੀਗਾ ਮੈਂ ਕਿਹਾ ਵੀ ਕੋਈ ਇਕੱਲਾ ਤੋਂ ਘਾਟਨ ਕਰਕੇ ਚਲੇ ਜਾਨੇ ਆ ਚੈੱਕ ਵੀ ਕਰ ਲਈਏ ਬਾਅਦ ਚ ਕੁਝ ਹੁੰਦਾ ਵੀ ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਟੀਆਂ ਬਹੁਤ ਕਮਾਲ ਨੇ ਨਿਊ ਬੋਨ ਬੇਬੀਜ਼ ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ ਉਹਨਾਂ ਦੇ ਹਸਪਤਾਲ ਨੂੰ ਮਿਲੇ ਕੋਈ ਨੰਗਲ ਤੋਂ ਐ ਕੋਈ ਮੰਗਾਣੀਆ ਤੋਂ ਐ ਤੇ ਖੁਸ਼ ਨੇ ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸੰਦਸਾ ਸਾਰੀਆਂ ਹੀ ਉੱਥੋਂ ਮਿਲ ਰਹੀਆਂ ਨੇ ਇੱਕ ਵੀ ਕੋਈ ਇਹ ਜੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਾਉਣੀ ਪੈ ਜੇ ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪਤਲ ਕੋਲੇ ਪੈਣ ਜਿਹਦੀ ਮੰਗਾਉਣੀ ਵੀ ਪੈ ਜੇ ਬਾਹਰੋਂ ਹਸਪਤਲ ਲਾਭ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਤੇ ਸਟਾਫ ਨਰਸਾਂ ਦੀ ਥੋੜੀ ਜੀ ਘਾਟ ਹੈ 20 ਸੇਵਕਾਂ ਦੀ ਘਟ ਹੈ ਤੇ ਮੈਨੂੰ ਦੋ ਕਮੀਆਂ ਪਤਾ ਲੱਗੀਆਂ ਜਲਦੀਆਂ ਇਹ ਪੂਰੀਆਂ ਕਰ ਸਰ ਕਿ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰ ਅਨਾਜ ਮੰਡੀ ਬਾਹਰ ਕੱਢਾਂਗੇ ਬੁੜਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ ਥੋੜਾ ਜਿਹਾ ਕੁਝ ਟੈਕਨੀਕਲ ਜਾਤਾ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਵਿਭਾਗਾਂ ਤੋਂ ਟਰਾਂਸਫਰ ਕਰਾਉਣਾ ਪਊ ਪਰ ਅਨਾਜ ਮੰਡੀ ਬੁੜਲਾਡੇ ਦੀ ਬਾਹਰ ਕੱਢਾਂਗੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ ਕਿਉਂਕਿ ਬਿਲਕੁਲ ਬਾਸੜਾ ਤੇ ਕਲਾ ਬੁਰਲਾਡਨ ਸਨਾਮਦੀ ਵੀ ਨਾਜ ਮੰਡੀ ਅੰਦਰ ਹੈ ਬਸ ਸਾਡਾ ਅੰਦਰ ਹੈ ਸੰਗਰੂਰ ਦੇ ਵੀ ਬਸ ਸਾਡਾ ਤੇ ਨਾਜ ਮੰਡੀ ਅੰਦਰ ਹੈ ਕਿਉਂਕਿ ਉਸ ਵੇਲੇ ਨਾਜ ਮੰਡੀਆਂ ਬਣਾਈਆਂ ਸੀ ਉਦੋਂ ਬਾਹਰ ਸੀ ਹੁਣ ਆਬਾਦੀ ਵਧ ਗਈ ਹੜ੍ਹ ਵਾਲੇ ਸ਼ਹਿਰ ਬਣ ਗਿਆ ਤਾਂ ਫਿਰ ਜਦੋਂ ਹਸਪਤਾਲ ਦੇ ਵਿੱਚ ਕਾਮੀਆਂ ਬਹੁਤ ਘੱਟ ਨਹੀਂ ਹਾਂ ਨੂੰ ਕੁਝ ਪਰ ਫਿਰ ਵੀ 16 ਡਾਕਟਰ 16 ਡਾਕਟਰ ਇੱਥੇ ਅਸੀਂ ਨਾਮ ਅਸੀਂ ਨਵੇਂ ਦਿੱਤੇ ਆ ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਆ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ ਨਰਸਾਂ ਵੀ ਤਾਂ ਚਾਹੀਦੇ ਨੇ ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਜੇ ਸਕੂਲ ਬਣਾਵਾਂਗੇ ਸਕੂਲ ਆਫ ਫੈਮਿਨਸ ਬਣਾਵਾਂਗੇ ਤਾਂ ਸਾਨੂੰ ਟੀਚਰ ਚਾਹੀਦੇ ਸੋ ਸਾਨੂੰ ਅਸੀਂ ਕੁਆਲਿਫਾਈਡ ਡਾਕਟਰਸ ਔਰ ਅਸੀਂ ਹੋਣੀ ਕਿਛੇ ਜਿਹੜਾ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘਟ ਕੇ ਆਉਂਦੇ ਨੇ ਸੈਲਰੀ ਘਟ ਸੀ ਤੇ ਪ੍ਰਾਈਵੇਟ ਚ ਸੈਲਰੀ ਜ਼ਿਆਦਾ ਮਿਲਦੀ ਸੋ ਅਸੀਂ ਅਸੀਂ ਜੋ ਫైనాన్స్ ਡਿਪਾਰਟਮੈਂਟ ਨੂੰ ਕਹੇ ਕਿ ਜਿਹੜੇ ਡਾਕਟਰਸ ਨੇ ਡਾਕਟਰਾਂ ਨੂੰ ਤਾਂ ਪਰਬ ਦਾ ਰੂਪ ਦੇ ਨੇ ਘਟੂ ਘਟੂ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਤਾਂ ਉਹ ਠੀਕ ਕੰਮ ਕਰਕੇ ਖੁਸ਼ ਹੋਣ ਸੋ ਮੈਡੀਕਲ ਕਾਲਜ ਵੀ ਬਣਾ ਰਹੇ ਹਨ ਸੰਗਰੂਰ ਹੁਸ਼ਿਆਰਪੁਰ ਤੇ ਕਪੂਰਥਲਾ ਤਿੰਨ ਮੈਡੀਕਲ ਕਾਲਜ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਸੀਐਮ ਸਾਹਿਬ ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਦਾ ਉਦਘਾਟਨ ਕਰਕੇ ਗਿਆ ਮੈਂ ਅੱਜ ਵਿਜ਼ਿਟ ਕਰਨ ਆਇਆ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਪਰਿਛਲੇ ਲੰਬੇ ਸਮੇਂ ਤੋਂ ਬੰਦ ਪਈਆ ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਕੋਈ ਟੈਕਨੀਕਲ ਕਈ ਵਾਰ ਦਵਾਈ ਦਾ ਹਾਕ ਇਹਨੇ 7 ਲੱਖ ਦੇ ਟੈਂਡਰ ਹੋਇਆ ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ ਮਰੀਜ਼ ਬਾਹਰੋਂ ਲੈ ਕੇ 7 ਲੱਖ ਬਾਦੂ ਪਿਆ ਜੀ ਮੈਂ ਦੇਖਿਆ ਸਾਰਾ ਤੁਸੀਂ ਦੇ ਦੁਆਰਾ ਦੇਖ ਲਓ ਜੇ ਤੁਹਾਨੂੰ ਪਾਪਣ ਦਾ ਜਾਂ ਨੁਕਤਾ ਚੀਨੀ ਦਾ ਸ਼ੌਕ ਹੈ ਤੁਸੀਂ ਕਰ ਲਓ ਪੂਰਾ ਮੈਂ ਇੱਕ ਵੇਖ ਮੈਂ ਇਹਨਾਂ ਸਵਾਲਾਂ ਦੇ ਜਵਾਬ ਮੈਂ ਇਹਨਾਂ ਸਵਾਲਾਂ ਦੇ ਜਵਾਬ ਠੀਕ ਹੈ ਨਾ ਮੈਂ ਬੁਲਾ ਡੇ ਆਏ ਮੈਨੂੰ ਜਿਹੜਾ ਇਨਫੋਰਮੇਸ਼ਨ ਮੈਂ ਮੁੱਖ ਮੰਤਰੀ ਨੂੰ ਕੋਈ ਮਿਸ ਇਨਫਾਰਮ ਨਹੀਂ ਕਰ ਸਕਦਾ ਕੋਈ ਗਲਤ ਜਾਣਕਾਰੀ ਨਹੀਂ ਦੇ ਸਕਦਾ ਬੰਨ ਸਸਪੈਂਡ ਹੋ ਜਾਊਗਾ ਫਿਰ ਉਹ ਜੇ ਮੈਨੂੰ ਇੱਥੇ ਕਹਤਾ ਸਾਰਾ ਕੁਝ ਹੈ ਜੀ ਮਹਿਮੂਆ ਦਿਖਾਓ ਠੀਕ ਹੈ ਨਾ ਮੈਂ ਬਾਥਰੂਮ ਕਿਉਂ ਗਿਆ ਬਾਥਰੂਮ ਜਾਣਾ ਬਾਥਰੂਮ ਚ ਪਤਾ ਲੱਗ ਜਾਂਦਾ ਕਿੰਨੀ ਕਿ ਸਫਾਈ ਬਾਥਰੂਮ ਨਹੀਂ ਕਰਦੇ ਬਾਕੀ ਸਾਰਾ ਸਾਫ ਕਰਦੇ ਲੈਡੀਜ਼ ਬਾਥਰੂਮ ਸਰ ਇੱਕ ਸਵਾਲ ਨਹੀਂ ਮੈਂ ਉੱਥੇ ਗਿਆ ਮੈਂ ਉੱਥੇ ਗਿਆ ਈਟੀਚ ਆਈਟੀਚ ਗਿਆ ਮੈਂ ਆਈਟੀਚ ਬਾਥਰੂਮ ਦਾ ਬਹੁਤ ਬੁਰਾ ਹਾਲਤ मैं क्योंकि उन्हें, उन्हें सोचे नहीं कि आई ही सो थोड़ा टाइम पहला, पहला जिन्होंने सिस्टम खराब किया कभी उन्होंने भी सवाल पूछ लिया <laughs> <थे। laughs> जिन्होंने सिस्टम खराब किया पचहत्तर साल पहला आसान <laughs> तो तीन साल ने, सो तीन मैं कोई ये नहीं जादू की छड़ी फेर दूंगा पर नीयत साफ है सब कुछ ठीक होगा <laughs>